ਨਸ਼ੇ ਦੇ ਚਲਦਿਆਂ ਵੀ ਘਰਾਂ 'ਚ ਲਗਾਤਾਰ ਸੱਥਰ ਵਿਛ ਰਹੇ ਨੇ। ਅਜਿਹੀ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਮੋਗਾ ਤੋਂ, ਜਿੱਥੇ ਵੀ ਘਰਾਂ 'ਚ ਨਸ਼ੇ ਨੇ ਸੱਥਰ ਵਿਛਾ ਦਿੱਤੇ ਨੇ। ਪੁੱਤ ਦੀ ਤਸਵੀਰ ਹੱਥ 'ਚ ਫੜ ਸੱਥਰ ਤੇ ਬੈਠ ਭੁੱਬਾਂ ਮਾਰ ਰੋ ਰਹੀ ਇਸ ਮਾਂ ਦੇ ਹੰਝੂ ਅੱਜ ਉਸ ਸਰਕਾਰ ਨੂੰ ਸਵਾਲ ਕਰ ਰਹੇ ਨੇ ਜੋ ਕੁਝ ਮਹੀਨਿਆਂ 'ਚ ਹੀ ਨਸ਼ਾ ਖਤਮ ਕਰਨ ਦੇ ਦਾਅਵੇ ਕਰ ਰਹੀ ਸੀ, ਪਰ ਹਾਲਾਤ ਅੱਜ ਇਹ ਹੋ ਚੁੱਕੇ ਨੇ ਕਿ ਨਸ਼ਾ ਘਟਣ ਦੀ ਬਜਾਏ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਆਮ ਹੁੰਦਾ ਜਾ ਰਿਹਾ ਹੈ, ਖੰਡ ਚਾਹ ਵਾਂਗ ਵਿਕਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਕਰਕੇ ਘਰਾਂ ਦੇ ਘਰ ਤਬਾਹ ਹੋ ਰਹੇ ਨੇ, ਹੱਸਦੇ ਵਸਦੇ ਘਰਾਂ 'ਚ ਸੱਥਰ ਵਿਛ ਰਹੇ ਨੇ। ਅੱਜ ਜ਼ਿੰਦਗੀ ਦੇ ਆਖਰੀ ਪੜਾਅ 'ਚੋਂ ਲੰਘ ਰਹੇ ਮਾਪਿਆਂ ਨੂੰ ਵੀ ਉਹਨਾਂ ਦੇ ਜਵਾਨ ਪੁੱਤਾਂ ਦੀ ਅਰਥੀ ਨੂੰ ਮੋਢਾ ਦੇਣਾ ਪੈ ਰਿਹਾ ਹੈ। ਜੀ ਹਾਂ, ਮੋਗਾ 'ਚ ਨਸ਼ੇ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਚਿੱਟੇ ਕਾਰਨ ਦੋ ਘਰਾਂ 'ਚ ਸੱਥਰ ਵਿਛ ਚੁੱਕੇ ਨੇ, ਦੋ ਘਰਾਂ ਦੇ ਚਿਰਾਗ ਬੁਝ ਗਏ ਨੇ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕਾਂ 'ਚ ਕਬੱਡੀ ਦਾ ਇੱਕ ਨਾਮੀ ਖਿਡਾਰੀ ਵੀ ਸ਼ਾਮਲ ਹੈ, ਜਿਸ ਨੂੰ ਚਿੱਟੇ ਦੀ ਨਸ਼ੇ ਦੀ ਅਜਿਹੀ ਲਤ ਲੱਗੀ ਕਿ ਨਸ਼ੇ ਨੇ ਉਸ ਨੂੰ ਖਤਮ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਧਾਹਾਂ ਮਾਰ ਰੋ ਰਹੇ ਇਹਨਾਂ ਮਾਪਿਆਂ ਦੇ ਵੱਲੋਂ ਸਰਕਾਰ ਤੋਂ ਨਸ਼ੇ ਨੂੰ ਖਤਮ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਕਰਦਾ ਸੀ ਨਸ਼ਾ ਬਾਪੂ?
ਇਹਨੂੰ ਹੋ ਗਏ 2-3 ਸਾਲ, ਜ਼ਿਆਦਾ ਹੋ ਗਏ। ਕਬੱਡੀ ਖੇਡਦਾ ਪਿਆ ਨਾ, ਕਬੱਡੀ ਤੋਂ ਸ਼ੁਰੂ ਹੋ ਗਿਆ।
ਕਬੱਡੀ ਬਹੁਤ ਕਹਿੰਦੇ ਵਿਦੇਸ਼ਾਂ 'ਚ ਵੀ, ਬਾਹਰਲੇ ਦੇਸ਼ਾਂ 'ਚ ਵੀ ਖੇਡ ਕੇ ਆਏ।
ਕਬੱਡੀ ਖੇਡਦਾ ਰਿਹਾ, ਬਾਹਰਲੇ ਦੇਸ਼ 'ਚ ਵੀ ਰਿਹਾ ਹੈਗਾ 3 ਸਾਲ, ਦੋ ਵਾਰ ਗਿਆ ਸਿੰਗਾਪੁਰ 'ਚ। ਵੀ ਇੱਥੇ ਆ ਕੇ ਲੱਤ ਇਹ ਜੀ ਲੱਗੀ ਇਹਨੂੰ।
ਬਾਪੂ, ਮਾੜੀ ਸੰਗਤ ਨਾਲ ਦੇ ਮੁੰਡੇ ਹੀ ਕਰ ਦਿੰਦੇ। ਬਹਿ ਜਾਓ ਭੈਣੇ, ਬਹਿ ਜਾਓ।
ਸਭ ਕਰਦੇ ਜੀ, ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕਰਦੇ ਆ, ਸ਼ਰੇਆਮ ਵਿਕਦਾ ਪਿੰਡ ਦੇ ਵਿੱਚ।
ਮੇਰੇ ਨਸ਼ੇ ਨਾਲ ਹੀ ਹੋਇਆ, ਨਸ਼ਾ ਖਾਧਾ ਹੋਇਆ ਸੀਗਾ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਤੇ ਸਾਨੂੰ ਤਾਂ ਬਾਅਦ ਚ ਪਾਪਾ ਜੀ ਨੇ ਜਦੋਂ ਫੋਨ ਲਾਇਆ ਫਿਰ ਪਤਾ ਲੱਗਾ। ਚੰਗਾ ਭਲਾ ਸੀ, ਰਾਤ ਨੂੰ ਵਧੀਆ ਗੱਲਾਂ ਬਾਤਾਂ ਕਰਦਾ ਰਿਹਾ।
ਬੜੇ ਨਾਮ ਸਨਮਾਨ ਵੀ ਬਹੁਤ ਜਿੱਤੇ ਪਏ ਨੇ।
ਹਾਂਜੀ, ਬਥੇਰੇ ਵਧੀਆ ਸੀ, ਕਬੱਡੀ ਖੇਡਦਾ ਸੀਗਾ। ਕਬੱਡੀ ਖੇਡਦੇ ਖੇਡਦੇ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ੇ ਕਰਨ ਲੱਗ ਗਿਆ।
ਇਲਾਕੇ 'ਚ ਵੱਧ ਰਹੇ ਨਸ਼ੇ ਨੂੰ ਲੈ ਕੇ ਲੋਕਾਂ 'ਚ ਗੁੱਸਾ ਸਰਕਾਰ ਪ੍ਰਤੀ ਵਾਧਾ ਨਜ਼ਰ ਆ ਰਿਹਾ ਹੈ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਕੁਝ ਮਹੀਨਿਆਂ 'ਚ ਹੀ ਦਰਜਨ ਦੇ ਕਰੀਬ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਚੁੱਕੇ ਨੇ, ਪਰ ਸਰਕਾਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਬਾਈ ਜੀ ਰੌਲੀ ਸਾਹਿਬ, ਤੁਸੀਂ ਵੇਖ ਹੀ ਲਿਆ ਇਸ ਪਰਿਵਾਰ ਦਾ ਹਾਲ। ਲਾਲਜੀਤ ਸਿੰਘ ਜੀ ਲਾਲਾ ਉਰਫ ਜਿਹੜਾ ਸਾਡਾ ਨੌਜਵਾਨ ਬੇਟਾ ਸੀ, 40 ਕੁ ਸਾਲ ਦੀ ਉਮਰ ਸੀ, ਵਧੀਆ ਚੋਟੀ ਦਾ ਕਬੱਡੀ ਦਾ ਖਿਡਾਰੀ ਵੀ ਸੀਗਾ ਇਹ, ਵਧੀਆ ਪਰਿਵਾਰ ਦੇ ਵਿੱਚੋਂ ਆ ਇਹ। ਤੇ ਐਸੀ ਨਜ਼ਰ ਮੈਂ ਸਮਝਦਾ ਵੀ ਸਾਡੇ ਪੰਜਾਬ ਨੂੰ ਲੱਗੀ, ਲੇਕਿਨ ਸਾਡੇ ਪਿੰਡ ਭਲੂਰ ਨੂੰ, ਜਿਹੜੇ ਇੱਕ ਹਫ਼ਤੇ ਦੇ ਵਿੱਚ ਦੋ ਨੌਜਵਾਨ ਬੱਚੇ ਚਲੇ ਗਏ। ਪਹਿਲਾਂ ਵਧੀਆ ਖਾਨਦਾਨੀ ਪਰਿਵਾਰ ਦਾ ਲੜਕਾ ਇੱਕ ਦੋ ਦਿਨ ਪਹਿਲਾਂ ਉਹ ਚਲਿਆ ਗਿਆ, ਉਸ ਤੋਂ ਪਹਿਲਾਂ ਲਾਲਜੀਤ ਜੀ ਚਲੇ ਗਏ। ਤੇ ਬਹੁਤ ਵੱਡਾ ਘਾਟਾ ਮੈਂ ਸਮਝ ਸਾਡੇ ਨਗਰ ਨੂੰ, ਪਰਿਵਾਰ ਨੂੰ, ਜਿਹੜੀਆਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਵੀ ਨਸ਼ਾ ਅਸੀਂ ਇੱਕ ਮਹੀਨੇ 'ਚ ਬੰਦ ਕਰ ਦਿਆਂਗੇ, ਤੇ ਅੱਜ 2.5 ਸਾਲ ਉਹ ਸਰਕਾਰ ਨੂੰ ਹੋ ਗਏ, ਕੋਈ ਕਿਸੇ ਪਾਸੇ ਨਿਗਾਹ ਹੀ ਨਹੀਂ, ਕੋਈ ਪ੍ਰਸ਼ਾਸਨ ਦੀ ਨਿਗਾਹ ਨਹੀਂ।
ਨਸ਼ੇ ਕਾਰਨ ਸੂਬੇ 'ਚ ਹੋ ਰਹੀਆਂ ਮੌਤਾਂ ਨੂੰ ਲੈ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਆਖਰ ਉਹ ਦਾਅਵੇ, ਉਹ ਵਾਅਦੇ ਕਿੱਥੇ ਗਏ ਜੋ ਸੱਤਾ 'ਚ ਆਉਣ ਤੋਂ ਪਹਿਲਾਂ ਕੀਤੇ ਗਏ ਸੀ। ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ, PTC news.